ਅੱਜ ਪੰਜਾਬ ਦੀ ਸਥਿਤੀ ਸਾਨੂੰ ਸੋਚਣ ਲਈ ਮਜਬੂਰ ਕਰਦੀ ਹੈ। ਪੜ੍ਹੇ ਲਿਖੇ ਨੌਜਵਾਨ ਪਰ ਦਿਸ਼ਾ ਤੋਂ ਭਟਕੇ ਹੋਏ। ਟੈਲੈਂਟ ਹੈ, ਜੋਸ਼ ਹੈ, ਪਰ ਸਹੀ ਗਾਈਡੈਂਸ ਨਹੀਂ। ਆਖਿਰ ਕਿਸ ਤਰ੍ਹਾਂ ਇਹਨਾਂ ਨੂੰ ਸਹੀ ਗਾਈਡੈਂਸ ਜਿਹੜੀ ਆ, ਉਹ ਪੇਰੈਂਟਸ ਵੱਲੋਂ, ਸਮਾਜ ਵੱਲੋਂ ਉਹਨਾਂ ਨੂੰ ਪ੍ਰੋਵਾਈਡ ਕੀਤੀ ਜਾਵੇ? ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ Satinderjeet Manchanda. ਅੱਜ ਦਾ ਟੌਪਿਕ ਤੁਸੀਂ ਸਾਰੇ ਜਾਣ ਚੁੱਕੇ ਹੋ। ਅੱਜ ਅਸੀਂ ਸਟੂਡੈਂਟਸ ਨੂੰ ਜਾਂ ਆਪਣੀ ਨੌਜਵਾਨ ਪੀੜ੍ਹੀ ਦੇ ਲਈ ਕੀ ਕਰ ਸਕਦੇ ਹਾਂ ਤੇ ਕਿਸ ਤਰ੍ਹਾਂ ਉਹਨਾਂ ਦਾ ਮਾਰਗਦਰਸ਼ਨ ਕਰੀਏ ਕਿ ਉਹਨਾਂ ਨੂੰ ਸਭ ਤੋਂ ਪਹਿਲੀ ਗੱਲ ਹੈ ਕਿ ਨੌਕਰੀ ਦੇ ਲਈ ਉਹਨਾਂ ਦੀ ਕੋਈ ਵੀ ਤਿਆਰੀ ਨਹੀਂ ਆ। ਅੱਜ ਕਹਿੰਦੇ ਤੇ ਹਾਂ ਪੰਜਾਬ ਵਿੱਚ ਨੌਕਰੀ ਨਹੀਂ ਆ, ਪਰ ਨੌਕਰੀ ਲਈ ਕੀ ਬੱਚਿਆਂ ਦੀ ਤਿਆਰੀ ਹੈਗੀ ਆ? ਉਹਨਾਂ ਦੇ ਕੋਲ ਕੋਈ ਸਕਿੱਲ ਹੈਗੀ ਆ? ਉਹਨਾਂ ਨੂੰ ਆਪਣੇ ਆਪ ਤੇ ਕੌਨਫੀਡੈਂਸ ਨਹੀਂ ਆ, ਆਪਣੇ ਆਪ ਤੇ ਭਰੋਸਾ ਹੀ ਨਹੀਂ ਹੈ ਹੈਗਾ ਕਿ ਅਸੀਂ ਕੁਝ ਕਰ ਵੀ ਸਕਦੇ ਹਾਂ। ਨਸ਼ਾ ਹੈ, ਡਿਪਰੈਸ਼ਨ ਹੈ ਉਹਨਾਂ ਦੇ ਕੋਲ, ਹੋਰ ਕੁਝ ਵੀ ਨਹੀਂ। ਕਿਸ ਤਰ੍ਹਾਂ ਅਸੀਂ ਇਹਨਾਂ ਸਾਰੀਆਂ ਸਮੱਸਿਆਵਾਂ ਨੂੰ ਸਮਝ ਸਕਦੇ ਹਾਂ ਇਹਦੇ ਨੌਜਵਾਨਾਂ ਦੀਆਂ? ਤੇ ਨੌਜਵਾਨ ਪੀੜ੍ਹੀ ਹੀ ਸਾਡੇ ਕੱਲ੍ਹ ਦੇ ਸਮਾਜ ਨੂੰ ਸਿਰਜਦੀ ਆ, ਸਾਡੇ ਕੱਲ੍ਹ ਦੇ ਪੰਜਾਬ ਨੂੰ ਸਿਰਜੇਗੀ। ਸਭ ਤੋਂ ਪਹਿਲਾਂ ਸਾਨੂੰ ਆਪਣੇ ਬੱਚਿਆਂ ਨੂੰ ਕੀ ਕੀ ਸਿਖਾਉਣਾ ਚਾਹੀਦਾ ਵਾ, ਇਹ ਪੇਰੈਂਟਸ ਦੀ ਕੀ ਜ਼ਿੰਮੇਵਾਰੀ ਆ? ਸਭ ਤੋਂ ਪਹਿਲਾਂ ਗੱਲ ਤਾਂ ਮੈਂ ਪੇਰੈਂਟਸ ਦੀ ਕਰਦੀ ਆ, ਕਿਉਂਕਿ ਜਿੰਨਾ ਵੱਡਾ ਰੋਲ ਪੇਰੈਂਟਸ ਅਦਾ ਕਰ ਸਕਦੇ ਆ, ਓਨਾ ਕੋਈ ਨਹੀਂ ਕਰ ਸਕਦਾ। ਜਿੰਨਾ ਬੱਚੇ ਨਾਲ ਪਿਆਰ ਪੇਰੈਂਟਸ ਕਰਦੇ ਆ, ਕੋਈ ਦੁਨੀਆ 'ਚ ਕਰ ਹੀ ਨਹੀਂ ਸਕਦਾ। ਸੋ ਮੈਂ ਬੱਚਿਆਂ ਨੂੰ ਵੀ ਕਹਾਂਗੀ, ਆਪਣੇ ਮਾਂ-ਬਾਪ ਦੀ ਗੱਲ ਜ਼ਰੂਰ ਮੰਨਿਆ ਕਰੋ। ਅਸੀਂ ਪੇਰੈਂਟਸ ਨੇ ਉਹਨਾਂ ਨੂੰ ਸਹੀ ਤਰ੍ਹਾਂ ਕਿਸ ਤਰ੍ਹਾਂ ਲੈ ਕੇ ਜਾਣਾ। ਅਸੀਂ ਬੱਚਿਆਂ ਦੀ ਇੰਗਲਿਸ਼ ਉੱਤੇ ਬੜਾ ਜ਼ੋਰ ਦਿੰਦੇ ਹਾਂ, ਪਰ ਕੌਨਫੀਡੈਂਸ ਉੱਤੇ ਤਾਂ ਅਸੀਂ ਜ਼ੋਰ ਹੀ ਨਹੀਂ ਦਿੰਦੇ। ਬੱਚਿਆਂ 'ਚ ਗੱਲ ਕਰਨ ਦਾ ਕੌਨਫੀਡੈਂਸ ਨਹੀਂ ਹੁੰਦਾ ਕਿ ਆਪਣੀ ਗੱਲ ਅੱਗੇ ਜਾ ਕੇ ਕਰ ਸਕਣ। ਬੱਚੇ ਕੀ, ਮੈਂ ਬਹੁਤ ਵੱਡੇ ਵੱਡੇ ਲੋਕ ਵੀ ਦੇਖਦੀ ਹਾਂ ਜਿਹੜੇ 40 ਪਲੱਸ ਹੋ ਜਾਂਦੇ, 50 ਪਲੱਸ ਹੋ ਜਾਂਦੇ, ਕੌਨਫੀਡੈਂਸ ਹੈ ਨਹੀਂ ਗੱਲ ਕਰਨ ਦਾ। ਆਪਣੀ ਗੱਲ ਤਾਂ ਰੱਖਣੀ ਪਹਿਲਾਂ ਸ਼ੁਰੂ ਕਰੋ। ਗੱਲ ਰੱਖੋਗੇ ਤੇ ਫਿਰ ਹੀ ਗੱਲ ਦਾ ਹੱਲ ਨਿਕਲੇਗਾ ਨਾ। ਉਹਨਾਂ ਨੂੰ ਪਤਾ ਹੀ ਨਹੀਂ ਕਿ ਅਸੀਂ ਕੀ ਗੱਲ ਸੋਚਣੀ ਹੈ ਤੇ ਕਿਹੜੀ ਗੱਲ ਕਰਨੀ ਆ। ਜੇ ਉਹਨਾਂ ਨੂੰ ਪਤਾ ਹੋਏਗਾ ਕਿ ਮੈਂ ਕਿਹੜੀ ਗੱਲ ਰੱਖਣੀ ਆ, ਤੇ ਉਹ ਜ਼ਰੂਰ ਰੱਖਣੀ ਸਿੱਖਣਗੇ। ਅੱਜ ਕ੍ਰਿਟੀਕਲ ਥਿੰਕਿੰਗ ਇਹ ਬਣੀ ਹੋਈ ਹੈ ਕਿ ਬੱਚੇ ਸਿਰਫ ਜਿਹੜੇ ਆ ਰੱਟਾ ਲਾ ਰਹੇ ਆ, ਕ੍ਰੈਮਿੰਗ ਤੇ ਜ਼ੋਰ ਦਿੱਤਾ ਜਾ ਰਿਹਾ, ਹਾਂ ਸਟੱਡੀ ਤੇ ਕ੍ਰੈਮਿੰਗ, ਪ੍ਰੈਕਟੀਕਲ ਕਿਤੇ ਕਰਾਇਆ ਹੀ ਨਹੀਂ ਜਾ ਰਿਹਾ ਬੱਚਿਆਂ ਨੂੰ। ਜੇ ਸਕੂਲ ਵਿੱਚ ਬੱਚਾ ਪਲੱਸ 2 ਤੱਕ ਪੜ੍ਹ ਲੈਂਦਾ, ਇੰਨੀਆਂ ਫੀਸਾਂ ਪੇਰੈਂਟਸ ਦਿੰਦੇ, ਤੇ ਕਿਉਂ ਨਹੀਂ ਇੱਕ ਸਕੂਲ ਦੇ ਪ੍ਰਿੰਸੀਪਲ ਨੂੰ ਪੁੱਛਿਆ ਜਾਂਦਾ ਕਿ ਅਸੀਂ ਤੁਹਾਨੂੰ 12 ਸਾਲ ਫੀਸਾਂ ਦਿੱਤੀਆਂ ਨੇ, ਮੇਰੇ ਬੱਚੇ 'ਚ ਸਕਿੱਲ ਕਿਉਂ ਨਹੀਂ ਪੈਦਾ ਹੋਈ ਕੋਈ ਵੀ? ਸਕੂਲ ਸੋਚਣਗੇ ਉਹ ਸਕਿੱਲ ਪੈਦਾ ਕਰਨ ਵਾਸਤੇ। ਅੱਜ ਸਾਰੇ ਸਮਾਜ ਨੂੰ, ਪੰਜਾਬ ਨੂੰ ਲੋੜ ਆ ਇੱਕ ਇੱਕ ਪੇਰੈਂਟਸ ਨੂੰ ਉੱਠ ਕੇ ਸਕੂਲ 'ਚ ਜਾਣ ਦੀ। ਮੈਂ 12 ਸਾਲ ਆਪਣੇ ਬੱਚੇ ਦੀ ਫੀਸ ਭਰੀ ਆ, ਪਲੱਸ 2 ਮੇਰੇ ਬੱਚੇ ਨੇ ਕੀਤੀ ਹੈ, ਕਿ ਪਲੱਸ 2 ਤੋਂ ਬਾਅਦ ਬੱਚਾ ਕੋਈ ਰੁਜ਼ਗਾਰ ਕਰਨ ਜੋਗਾ ਹੋਇਆ ਜਾਂ ਨਹੀਂ ਹੋਇਆ? 18 ਸਾਲ ਦਾ ਬੱਚਾ ਹੈ, 18 ਸਾਲ ਦਾ ਬੱਚਾ ਕੋਈ ਕੰਮ ਕਰਨ ਜੋਗਾ ਨਾ ਹੋਵੇ, ਬੱਚਾ MBA ਕਰਕੇ ਵੀ ਕੰਮ ਕਰਨ ਜੋਗਾ ਨਾ ਹੋਵੇ, ਅਸੀਂ ਕਾਲਜ 'ਚ ਜਾਂਦੇ ਹਾਂ, ਯੂਨੀਵਰਸਿਟੀ ਜਾਂਦੇ ਹਾਂ, ਕਿਉਂ ਨਹੀਂ ਪੁੱਛਦੇ ਕਿ ਮੇਰਾ ਬੱਚਾ ਕਿਉਂ ਨਹੀਂ ਕਿਸੇ ਕੰਮ ਜੋਗਾ ਹੋਇਆ?
ਜਿਸ ਦਿਨ ਅਸੀਂ ਪੇਰੈਂਟਸ ਇਹ ਸਵਾਲ ਕਰਨਾ ਸ਼ੁਰੂ ਕਰ ਦਿੱਤਾ ਨਾ, ਉਸ ਦਿਨ ਸਾਡੇ ਬੱਚੇ ਕਾਮਯਾਬ ਹੋਣਗੇ। ਉਸ ਦਿਨ ਕਾਲਜ 'ਚ, ਉਸ ਦਿਨ ਸਕੂਲ 'ਚ, ਉਸ ਦਿਨ ਯੂਨੀਵਰਸਿਟੀ 'ਚ ਪੜ੍ਹਾਈ ਸ਼ੁਰੂ ਹੋ ਜਾਏਗੀ, ਸਕਿੱਲ ਦੇ ਉੱਤੇ ਕੰਮ ਕਰਨਾ ਸ਼ੁਰੂ ਹੋ ਜਾਏਗਾ। ਬੱਚਿਆਂ ਨੂੰ ਜਿਹੜੀ ਸਟੱਡੀ ਲਈ ਜਾਣਗੇ, ਉਹ ਸਟੱਡੀ ਲਈ ਕਾਬਲ ਬਣਾਉਣਾ ਸ਼ੁਰੂ ਹੋ ਜਾਏਗਾ। ਪੰਜਾਬ ਦੇ ਵਿੱਚ ਵੀ ਚਾਈਨਾ ਵਰਗਾ ਰੂਲ ਹੋਏਗਾ, ਛੋਟੇ ਛੋਟੇ ਬੱਚਿਆਂ ਨੂੰ ਜਿਹੜਾ ਸਕਿੱਲ ਦੀ ਨੌਲੇਜ ਦਿੱਤੀ ਜਾਏਗੀ। ਇਹ ਕਿਹਦਾ ਕਸੂਰ ਹੈ? ਸਭ ਤੋਂ ਵੱਡਾ ਸਾਡੇ ਪੇਰੈਂਟਸ ਦੀ ਚੁੱਪੀ ਦਾ ਕਸੂਰ ਆ ਕਿ ਸਾਡੇ ਵਿੱਚ ਕੌਨਫੀਡੈਂਸ ਨਹੀਂ, ਅਸੀਂ ਸਕੂਲਾਂ 'ਚ ਜਾ ਕੇ ਗੱਲ ਨਹੀਂ ਕਰਦੇ ਹੈਗੇ। ਅਸੀਂ ਬੱਚਿਆਂ ਨੂੰ ਪੈਸਾ ਕਮਾਉਣ ਦੇ ਕਹਿੰਦੇ ਆ, ਪਰ ਪੈਸੇ ਨੂੰ ਸਾਂਭਣਾ ਤਾਂ ਅਸੀਂ ਸਿਖਾਉਂਦੇ ਹੀ ਨਹੀਂ ਪੇਰੈਂਟਸ। ਪੈਸਾ ਸਾਂਭਣਾ ਵੀ ਸਿਖਾਓ ਨਾਲ, ਕਮਾਉਣਾ ਵੀ ਸਿਖਾਓ ਤੇ ਸਾਂਭਣਾ ਵੀ ਇਸ ਤੋਂ ਬਾਅਦ ਸਿਖਾਓ। ਅਸੀਂ ਕਹਿੰਦੇ ਆ ਬੱਚੇ ਨੂੰ ਨੌਕਰੀ ਮਿਲ ਜਾਵੇ। ਬੱਚੇ ਨੂੰ ਨੌਕਰੀ ਕਰਨੀ ਨਾ ਸਿਖਾਓ, ਬੱਚੇ ਨੂੰ ਕਾਰੋਬਾਰ ਦੇ ਕਾਬਿਲ ਵੀ ਬਣਾਓ ਕਿ ਮੇਰਾ ਬੱਚਾ ਕੱਲ੍ਹ ਨੂੰ ਇਹ ਕਾਰੋਬਾਰ ਕਰੇਗਾ, ਮੇਰਾ ਬੱਚਾ ਕੱਲ੍ਹ ਨੂੰ ਇਹ ਕਾਰੋਬਾਰ ਕਰੇਗਾ। ਉਹਨੂੰ ਕਮਜ਼ੋਰ ਨਹੀਂ, ਉਹਨੂੰ ਸਮਝਦਾਰੀ ਨਾਲ ਆਪਣਾ ਫੈਸਲਾ ਲੈਣਾ ਸਿਖਾਓ। ਆਪਣਾ ਫੈਸਲਾ ਬੱਚਿਆਂ ਦੇ ਉੱਤੇ ਨਾ ਥੋਪੋ, ਬੱਚਿਆਂ ਨੂੰ ਫੈਸਲੇ ਲੈਣੇ ਸਿਖਾਓ। ਸਪੋਰਟਸ ਲਈ ਅਸੀਂ ਬੱਚਿਆਂ ਨੂੰ ਅੱਗੇ ਕਰੀਏ ਤਾਂ ਕਿ ਉਹਨਾਂ ਦੇ ਦਿਮਾਗ ਦੇ, ਅਸੀਂ ਜੇਕਰ ਸਪੋਰਟਸ ਵਿੱਚ ਬੱਚਾ ਹੋਏਗਾ ਤਾਂ ਉਹਦਾ ਦਿਮਾਗ ਵੀ ਤੇਜ਼ ਹੋਏਗਾ। ਪੰਜਾਬ ਨੂੰ ਕੀ ਕਰਨਾ ਚਾਹੀਦਾ ਹੈ? ਇੱਥੇ ਸਿਆਸਤ ਦੀ ਲੋੜ ਨਹੀਂ ਆ, ਇੱਥੇ ਸਿੱਖਿਆ ਦੇ ਵਿੱਚ ਕ੍ਰਾਂਤੀ ਲਿਆਉਣ ਦੀ ਲੋੜ ਆ। ਇੱਥੇ ਸਾਨੂੰ ਬੱਚਿਆਂ ਨੂੰ ਡਿਗਰੀਆਂ ਦੀ ਲੋੜ ਨਹੀਂ ਆ, ਇੱਥੇ ਕਾਬਲੀਅਤ ਦੀ ਲੋੜ ਆ, ਸਕਿੱਲ ਦੀ ਲੋੜ ਆ। ਤੇ ਨਸ਼ਾ ਦੀ ਗੱਲ ਕਰਦੇ ਹੋ, ਨਸ਼ਾ ਤੇ ਆਟੋਮੈਟਿਕਲੀ ਚਲੇ ਜਾਣਾ ਪੰਜਾਬ ਤੋਂ ਬਾਹਰ। ਜਿਸ ਦਿਨ ਇਹ ਸਾਰੀਆਂ ਸੀਰੀਜ਼ ਉੱਤੇ ਮਾਂ-ਬਾਪ ਨੇ ਕੰਮ ਕਰਨਾ ਸ਼ੁਰੂ ਕਰ ਦਿੱਤਾ, ਮਾਂ-ਬਾਪ ਕੌਨਫੀਡੈਂਸ ਨਾਲ ਗੱਲ ਕਰਨੀ ਸ਼ੁਰੂ ਹੋ ਗਏ, ਉਸ ਦਿਨ ਲੋੜ ਨਹੀਂ ਰਹਿਣੀ ਪੰਜਾਬ ਨੂੰ ਨਸ਼ੇ ਦੇ ਲਈ ਕੋਈ ਵੀ ਉਪਰਾਲਾ ਕਰਨ ਦੀ, ਕਿਸੇ ਨੂੰ ਵੀ ਸਿਆਸਤ ਖੇਡਣ ਦੀ ਨਹੀਂ ਇੱਥੇ ਲੋੜ ਰਹਿਣੀ ਪੰਜਾਬ ਦੇ ਵਿੱਚੋਂ, ਜਿਸ ਦਿਨ ਅਸੀਂ ਆਪਣੇ ਬੱਚਿਆਂ ਨੂੰ ਸਾਂਭਣਾ ਸਿੱਖ ਗਏ। ਸੋ ਮੈਂ ਪੇਰੈਂਟਸ ਨੂੰ ਇਹ ਜ਼ਰੂਰ ਕਹਾਂਗੀ ਕਿ ਆਪਣੇ ਬੱਚਿਆਂ ਨੂੰ ਸਾਂਭਣਾ ਸਿੱਖੋ। ਜੇ ਮੇਰੀ ਹੈਲਪ ਦੀ ਲੋੜ ਆ, ਇਹਦੇ ਵਾਸਤੇ ਮੇਰੀ ਕੋਈ ਫੀਸ ਨਹੀਂ ਆ। ਮੇਰੀ ਹੈਲਪ ਦੀ ਲੋੜ ਆ, ਮੇਰੇ ਨਾਲ ਬੱਚਿਆਂ ਦੀ ਗੱਲਬਾਤ ਕਰਵਾਓ। ਮੇਰੇ ਨੰਬਰ ਨੂੰ ਤੁਸੀਂ ਨੋਟ ਕਰੋ ਔਰ ਨੋਟ ਕਰਨ ਦੇ ਬਾਅਦ ਮੈਨੂੰ ਤੁਸੀਂ ਕਾਲ ਕਰੋ। ਮੈਂ ਤੁਹਾਨੂੰ ਗਾਈਡ ਕਰਾਂਗੀ, ਬੱਚਿਆਂ ਨੂੰ ਗਾਈਡ ਕਰਾਂਗੀ। ਤੁਸੀਂ ਬੱਚਿਆਂ ਨੂੰ ਕਿਵੇਂ ਸਾਂਭਣਾ ਤੁਹਾਨੂੰ ਸਿਖਾਵਾਂਗੀ, ਬੱਚੇ ਨੇ ਅੱਗੋਂ ਕੀ ਕਰਨਾ ਮੈਂ ਬੱਚਿਆਂ ਨੂੰ ਸਿਖਾਵਾਂਗੀ। ਇਸ ਕਰਕੇ ਮੈਂ ਪੰਜਾਬ ਦੇ ਹਾਲਾਤਾਂ ਦੀ ਗੱਲ ਕਰਦੀ ਹਾਂ ਤੇ ਪੰਜਾਬ ਦੇ ਹਾਲਾਤਾਂ ਦੇ ਲਈ ਤੁਸੀਂ ਵੀ ਸੋਚ ਰਹੇ ਹੋ, ਜੇ ਤੁਹਾਨੂੰ ਸਭ ਨੂੰ ਠੀਕ ਲੱਗਾ, ਮੇਰੇ ਇਹ ਜਿਹੜੀ ਵੀਡੀਓ ਆ, ਇਹਨੂੰ ਸ਼ੇਅਰ ਜ਼ਰੂਰ ਕਰ ਦਿਓ। Thank you.